ਸਾਰੇ ਯਾਰਾਂ ਦੋਸਤਾਂ ਮਿੱਤਰਾਂ ਨੂੰ, ਪਿਆਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, YouTube channel advocate Gursewak Singh Sihal ਅੱਜ ਫਿਰ ਹਾਜ਼ਰ ਹੈ ਤੁਹਾਡੇ ਨਾਲ। ਅੱਜ ਦੀ ਵੀਡੀਓ ਦਾ ਟੌਪਿਕ ਹੈਗਾ ਜੀ ਕੋਰਟ ਕੇਸ ਜਿੱਤਣ ਦੇ ਲਈ ਇੱਕ ਜ਼ਰੂਰੀ ਨੁਕਤਾ, ਜਿਹੜਾ ਕਿ ਅੱਜ ਇਸ ਵੀਡੀਓ ਦੇ ਵਿੱਚ ਅਸੀਂ ਸ਼ੇਅਰ ਕਰਾਂਗੇ। ਤੇ ਜੇ ਇਹ ਨੁਕਤਾ ਤੁਹਾਨੂੰ ਚੰਗਾ ਲੱਗੇ ਤਾਂ ਅਪਣਾਇਓ ਵੀ ਜ਼ਰੂਰ ਤੇ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਦਿਓ ਆਪਣੇ ਯਾਰਾਂ ਦੋਸਤਾਂ ਮਿੱਤਰਾਂ ਦੇ ਵਿੱਚ, ਤਾਂ ਕਿ ਹੋਰ ਵੀ ਯਾਰਾਂ ਦੋਸਤਾਂ ਮਿੱਤਰਾਂ ਦਾ ਫਾਇਦਾ ਹੋ ਸਕੇ। ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਨੁਕਤਾ ਕਿਵੇਂ ਦਾ ਲੱਗਿਆ। ਦੋਸਤੋ, ਜਿਵੇਂ ਕਿ ਤੁਸੀਂ ਇੱਕ ਸ਼ਾਇਦ ਕਹਾਵਤ ਸੁਣੀ ਹੋਵੇ, ਗੱਲ ਸੁਣੀ ਹੋਵੇ, ਕਿਤੇ ਪੜ੍ਹੀ ਹੋਵੇ ਕਿ ਪਰਮਾਤਮਾ ਵੀ ਉਹਨਾਂ ਦੀ ਮਦਦ ਕਰਦਾ ਹੈ ਜਿਹੜੇ ਆਪਣੀ ਮਦਦ ਆਪ ਕਰਦੇ ਨੇ। ਠੀਕ ਹੈ ਜੀ। ਤੇ ਇਸੇ ਤਰ੍ਹਾਂ ਜਿਹੜੀਆਂ ਅਦਾਲਤਾਂ ਨੇ ਉਹਨਾਂ ਦੀ ਮਦਦ ਕਰ ਸਕਦੀਆਂ ਨੇ ਜਿਹੜੇ ਜਾਗਦੇ ਹੁੰਦੇ ਨੇ, ਜਿਹੜੇ ਸੁਚੇਤ ਹੁੰਦੇ ਨੇ, ਚੁਕੰਨੇ ਹੁੰਦੇ ਨੇ, update ਰਹਿੰਦੇ ਨੇ। ਅਦਾਲਤਾਂ ਉਹਨਾਂ ਦੀ ਹੈਲਪ ਨਹੀਂ ਕਰ ਸਕਦੀਆਂ ਜਿਹੜੇ ਕਲਾਈਂਟ ਸੁੱਤੇ ਪਏ ਹੁੰਦੇ ਨੇ, ਜਿਹੜੇ ਇੱਕ ਵਾਰੀ ਵਕੀਲ ਕਰਨ ਤੋਂ ਬਾਅਦ, ਕੋਰਟ ਕੇਸ ਫਾਈਲ ਕਰਨ ਤੋਂ ਬਾਅਦ ਆਪਣੇ ਕੰਮ ਦੇ ਵਿੱਚ ਰੁੱਝ ਜਾਂਦੇ ਨੇ, ਘਰੇ ਜਾ ਕੇ ਸੋ ਜਾਂਦੇ ਨੇ। ਕਹਿਣ ਤੋਂ ਭਾਵ ਕਿ ਆਪਣੇ ਕੋਰਟ ਕੇਸ ਦੀ ਗੌਰ ਨਹੀਂ ਰੱਖਦੇ, update ਨਹੀਂ ਰਹਿੰਦੇ। ਪਰ ਜਿਹੜੇ ਕਲਾਈਂਟ update ਰਹਿੰਦੇ ਨੇ, ਆਪਣੇ ਕੋਰਟ ਕੇਸ ਦੀ ਗੌਰ ਰੱਖਦੇ ਨੇ, ਚੁਕੰਨੇ ਰਹਿੰਦੇ ਨੇ, ਪਤਾ ਕਰਦੇ ਰਹਿੰਦੇ ਨੇ, ਕੋਰਟ ਦੇ ਵਿੱਚ ਆਉਂਦੇ ਜਾਂਦੇ ਰਹਿੰਦੇ ਨੇ, ਤਰੀਕ 'ਤੇ ਆਉਂਦੇ ਨੇ, ਵਕੀਲ ਦੇ ਨਾਲ ਟੱਚ 'ਚ ਰਹਿੰਦੇ ਨੇ, ਮੁਨਸ਼ੀ ਦੇ ਨਾਲ ਟੱਚ 'ਚ ਰਹਿੰਦੇ ਨੇ, ਆਪਣੇ ਕੋਰਟ ਕੇਸ ਦੇ ਬਾਰੇ 'ਚ ਜਾਣਦੇ ਰਹਿੰਦੇ ਨੇ। ਪਰ ਕਈ ਕਲਾਈਂਟ ਕੋਰਟ ਕੇਸ ਫਾਈਲ ਕਰਨ ਤੋਂ ਬਾਅਦ, ਵਕੀਲ ਕਰਨ ਤੋਂ ਬਾਅਦ ਆਪਣੇ ਕੋਰਟ ਕੇਸ ਨੂੰ ਭੁੱਲ ਜਾਂਦੇ ਨੇ। ਕਈ ਵਾਰੀ ਕੋਰਟ ਕੇਸ ਦੇ ਵਿੱਚ ਜਾਨ ਨਹੀਂ ਹੁੰਦੀ, ਪਰ ਜੇ ਕਲਾਈਂਟ ਦੇ ਵਿੱਚ ਜਾਨ ਹੋਵੇ, ਕਲਾਈਂਟ ਜਾਗਦਾ ਹੋਵੇ, ਆਪਣੇ ਕੋਰਟ ਕੇਸ ਦੀ ਗੌਰ ਕਰਦਾ ਰਹੇ, ਟਾਈਮ ਟੂ ਟਾਈਮ ਜੋ ਵੀ ਕੋਈ ਕੁਝ ਕਰਨਾ ਹੈ ਉਹ ਕਰਦਾ ਰਹੇ, ਚੁਕੰਨਾ ਰਹੇ, ਹੁਸ਼ਿਆਰ ਰਹੇ, ਮਿਹਨਤੀ ਹੋਵੇ, ਤਾਂ ਉਹ ਇੱਕ ਕਮਜ਼ੋਰ ਕੇਸ ਨੂੰ ਵੀ ਮਜ਼ਬੂਤ ਕੇਸ ਬਣਾ ਕੇ ਜਿੱਤ ਸਕਦਾ ਹੈਗਾ। ਦੂਜੇ ਪਾਸੇ ਜੇ ਕਲਾਈਂਟ ਘਰੇ ਜਾ ਕੇ ਸੋ ਜੇ, ਵਕੀਲ ਕਰਕੇ, ਕੋਰਟ ਕੇਸ ਫਾਈਲ ਕਰਕੇ, ਉਸ ਤੋਂ ਬਾਅਦ ਆਪਣੇ ਕੋਰਟ ਕੇਸ ਦੀ ਗੌਰ ਹੀ ਨਾ ਕਰੇ, ਕੋਈ update ਨਾ ਲਵੇ, ਕੁਛ ਨਾ ਕਰੇ, ਪਤਾ ਹੀ ਨਾ ਹੋਵੇ ਕਿ ਕੀ case 'ਚ ਹੋਇਆ, ਕੀ ਕਰਨਾ, ਕੀ ਹੋਣਾ, ਕੀ ਹੋ ਰਿਹਾ, ਕੀ ਚੱਲ ਰਿਹਾ, ਤਾਂ ਫਿਰ ਜੇ ਕੇਸ ਮਜ਼ਬੂਤ ਵੀ ਹੋਵੇ ਤਾਂ ਕਈ ਵਾਰੀ ਸੁੱਤਾ ਪਿਆ ਕਲਾਈਂਟ ਆਪਣੇ ਕੋਰਟ ਕੇਸ ਨੂੰ ਹਾਰ ਜਾਂਦਾ ਹੈ। ਕਿ ਅੱਜ ਦੇ ਟਾਈਮ ਦੇ ਵਿੱਚ ਤਾਂ ਔਨਲਾਈਨ ਹੀ ਸਾਰਾ ਕੁਝ ਹੈਗਾ। ਕੇਸ ਦਾ ਜਿਹੜਾ ਸਟੇਟਸ ਹੁੰਦਾ ਹੈ, ਅਸੀਂ ਆਪਣੇ ਮੋਬਾਇਲ 'ਤੇ, ਲੈਪਟੋਪ 'ਤੇ ਘਰੇ ਬੈਠ ਕੇ ਹੀ ਕੇਸ ਦਾ ਸਟੇਟਸ ਦੇਖ ਸਕਦੇ ਹਾਂ। ਪਿਛਲੀ ਤਰੀਕ 'ਤੇ ਕੀ ਹੋਇਆ, ਇਸ ਤਰੀਕ 'ਤੇ ਕੀ ਹੋਇਆ, ਅਗਲੀ ਤਰੀਕ 'ਤੇ ਕੀ ਹੋਊਗਾ, ਕੋਰਟ ਨੇ ਕੀ ਕੀਤਾ, ਜੱਜ ਨੇ ਕੀ ਕੀਤਾ, ਵਕੀਲ ਨੇ ਕੀ ਕੀਤਾ। ਠੀਕ ਹੈ ਜੀ। ਸਾਰੀ ਜਾਣਕਾਰੀ ਅੱਜ ਦੇ ਟਾਈਮ ਦੇ ਵਿੱਚ ਸਾਨੂੰ ਇੰਟਰਨੈਟ 'ਤੇ ਮਿਲ ਜਾਂਦੀ ਹੈ। ਥੋੜ੍ਹਾ ਜਿਹਾ ਕਲਾਈਂਟ ਹਿੰਮਤੀ ਹੋਣਾ ਚਾਹੀਦਾ, ਥੋੜ੍ਹਾ ਜਿਹਾ ਸਿੱਖਣਾ ਪੈਂਦਾ ਕਿ ਕਿਵੇਂ ਕੋਰਟ ਦਾ ਜਿਹੜਾ ਕੇਸ ਹੈ ਉਹ ਕਿਵੇਂ ਦੇਖਣਾ ਹੈ, ਕੇਸ ਦਾ ਸਟੇਟਸ ਕਿਵੇਂ ਦੇਖਣਾ ਹੈ, ਕਿਵੇਂ ਆਰਡਰ ਦੇਖਣਾ ਹੈ।
ਇੱਥੋਂ ਤੱਕ ਕਿ ਭਾਵੇਂ ਕਲਾਈਂਟ ਨੂੰ ਪੰਜਾਬੀ ਜਾਂ ਹਿੰਦੀ ਹੀ ਆਉਂਦੀ ਹੋਵੇ, ਅੰਗਰੇਜ਼ੀ ਭਾਵੇਂ ਜਮਾਂ ਨਾ ਆਉਂਦੀ ਹੋਵੇ, ਉਹ ਵੀ ਜਿਹੜੇ ਅੰਗਰੇਜ਼ੀ ਦੇ ਆਰਡਰ ਨੇ, ਇੰਟਰਨੈਟ ਦੀ ਹੈਲਪ ਦੇ ਨਾਲ ਉਹਨਾਂ ਨੂੰ ਹਿੰਦੀ ਪੰਜਾਬੀ ਦੇ ਵਿੱਚ ਟਰਾਂਸਲੇਟ ਕਰਕੇ ਪੜ੍ਹ ਸਕਦਾ, ਸਮਝ ਸਕਦਾ। ਅੱਜ ਦੇ ਟਾਈਮ ਦੇ ਵਿੱਚ ਇੰਨੀ ਜ਼ਿਆਦਾ ਹੈਲਪ ਸਾਨੂੰ ਇੰਟਰਨੈਟ ਤੋਂ ਮਿਲਦੀ ਹੈ। ਭਾਵੇਂ ਕਲਾਈਂਟ ਵੈਲ ਐਜੂਕੇਟਡ ਹੋਵੇ, ਬਹੁਤ ਜ਼ਿਆਦਾ ਪੜ੍ਹਿਆ ਲਿਖਿਆ ਹੋਵੇ, ਜੇ ਉਹ ਆਪਣੇ ਕੋਰਟ ਕੇਸ ਦੀ ਗੌਰ ਨਾ ਕਰੇ, ਆਪਣੇ ਕੋਰਟ ਕੇਸ ਦੇ ਵਿੱਚ ਵਕੀਲ ਦੀ ਹੈਲਪ ਨਾ ਕਰੇ, ਤਾਂ ਉਹ ਵੀ ਕੋਰਟ ਕੇਸ ਹਾਰ ਜਾਂਦਾ ਹੈ। ਸੰਖੇਪ ਦੇ ਵਿੱਚ ਅਸੀਂ ਇਹ ਕਹਿ ਲਈਏ ਕਿ ਅਦਾਲਤਾਂ ਉਹਨਾਂ ਦੀ ਮਦਦ ਨਹੀਂ ਕਰ ਸਕਦੀਆਂ ਜਿਹੜੇ ਕਲਾਈਂਟ ਸੁੱਤੇ ਪਏ ਰਹਿੰਦੇ ਨੇ। ਅਦਾਲਤਾਂ ਵੀ ਉਹਨਾਂ ਦੀ ਮਦਦ ਕਰ ਸਕਦੀਆਂ ਨੇ ਜਿਹੜੇ ਕਲਾਈਂਟ ਜਾਗਦੇ ਹੁੰਦੇ ਨੇ, ਆਪਣੇ ਕੋਰਟ ਕੇਸ ਦੀ ਗੌਰ ਰੱਖਦੇ ਨੇ, ਆਪ ਖੁਦ ਮਿਹਨਤ ਕਰਦੇ ਨੇ, ਵਕੀਲ ਦੀ ਹੈਲਪ ਕਰਦੇ ਨੇ, ਜੋ ਕੋਈ ਡਾਕੂਮੈਂਟ ਚਾਹੀਦਾ ਹੁੰਦਾ ਉਹ ਲੈ ਕੇ ਆਉਂਦੇ ਨੇ, ਇਕੱਠਾ ਕਰਦੇ ਨੇ, ਅਰੇਂਜ ਕਰਦੇ ਨੇ, ਸਾਰਾ ਕੁਝ ਮੈਨੇਜ ਕਰਦੇ ਨੇ। ਠੀਕ ਹੈ ਜੀ, ਜਿਹੜੇ ਹਿੰਮਤੀ ਹੁੰਦੇ ਨੇ, ਮੇਰੇ ਕਹਿਣ ਤੋਂ ਭਾਵ। ਦੋਸਤੋ, ਅੱਜ ਇਸ ਵੀਡੀਓ ਨੂੰ ਬਣਾਉਣ ਦਾ ਸਬੱਬ ਇਸ ਕਰਕੇ ਬਣ ਗਿਆ ਕਿ ਅੱਜ ਮੈਨੂੰ high court ਦੇ ਵਿੱਚ ਇੱਕ ਕਲਾਈਂਟ ਭਰਾ ਮਿਲਿਆ ਅਤੇ ਦੋ ਹੋਰ ਸੱਜਣ ਉਸ ਦੇ ਨਾਲ ਸੀਗੇ। ਉਹ ਕਹਿੰਦੇ ਜੀ ਕਿ ਅਸੀਂ ਕੋਰਟ ਕੇਸ ਦੀ ਇਨਸਪੈਕਸ਼ਨ ਕਰਨੀ ਹੈ, ਕੋਰਟ ਕੇਸ ਦੀ ਜਿਹੜੀ ਫਾਈਲ ਹੈ ਉਹਨੂੰ ਦੇਖਣਾ ਹੈਗਾ ਕਿ ਕਿਹੜੇ ਕਿਹੜੇ ਉਹਦੇ ਵਿੱਚ ਕਾਗਜ਼ ਲੱਗੇ ਹੋਏ ਨੇ, ਕੀ ਕੀ ਹੈਗਾ ਫਾਈਲ ਦੇ ਵਿੱਚ। ਹਾਲਾਂਕਿ ਉਹ ਕਹਿੰਦੇ ਕਿ ਸਾਡੇ ਕੋਲੇ ਕੋਰਟ ਕੇਸ ਦੀ ਫਾਈਲ ਹੈਗੀ ਹੈ, ਸੋਫਟ ਕਾਪੀ ਹੈਗੀ ਹੈ, ਪੀ ਡੀ ਐਫ ਹੈਗਾ, ਪਰ ਉਸ ਫਾਈਲ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਡਾਕੂਮੈਂਟ ਕੋਰਟ ਕੇਸ ਦੇ ਵਿੱਚ ਲੱਗੇ ਹੋਏ ਨੇ, ਅਸੀਂ ਇਹ ਦੇਖਣਾ ਚਾਹੁੰਦੇ ਹਾਂ ਅਤੇ ਉਹ ਕਾਗਜ਼ ਲੈਣੇ ਚਾਹੁੰਦੇ ਹਾਂ। ਠੀਕ ਹੈ ਜੀ। ਉਹ ਕਹਿੰਦੇ ਜੀ ਸਾਨੂੰ ਤੁਹਾਡੀ ਇਹ ਹੈਲਪ ਚਾਹੀਦੀ ਹੈ ਥੋੜ੍ਹੀ ਜਿਹੀ, ਕਿਉਂਕਿ ਸਾਡੀ ਜਿਹੜੀ ਇੰਗਲਿਸ਼ ਹੈ, ਅੰਗਰੇਜ਼ੀ ਹੈ, ਉਹ ਥੋੜ੍ਹੀ ਜਿਹੀ ਵੀਕ ਹੈ, ਕਈ ਵਾਰੀ ਕਈ ਗੱਲਾਂ ਸਮਝ ਨਹੀਂ ਆਉਂਦੀਆਂ, case ਫਾਈਲ ਨੂੰ ਚੰਗੀ ਤਰ੍ਹਾਂ ਇੰਸਪੈਕਟ ਕਰਨਾ ਨਹੀਂ ਆਉਂਦਾ। ਹਾਲਾਂਕਿ ਉਹ ਕਹਿੰਦੇ ਕਿ ਅਸੀਂ ਖੁਦ ਹੀ ਬਹੁਤ ਵਾਰੀ ਕੋਰਟ ਕੇਸ ਫਾਈਲ ਨੂੰ ਇੰਸਪੈਕਟ ਕਰ ਚੁੱਕੇ ਹਾਂ, ਦੇਖ ਚੁੱਕੇ ਹਾਂ। ਅਤੇ ਮੈਂ ਕਿਹਾ ਜੀ ਚਲੋ ਕੋਈ ਗੱਲ ਨਹੀਂ, ਆਪਾਂ ਤੁਹਾਨੂੰ ਤੁਹਾਡੀ ਹੈਲਪ ਕਰ ਦਿੰਦੇ ਹਾਂ। ਅਸੀਂ ਇੰਸਪੈਕਸ਼ਨ ਬ੍ਰਾਂਚ ਦੇ ਵਿੱਚ ਚਲੇ ਗਏ, ਕੋਰਟ ਕੇਸ ਦੀ ਫਾਈਲ ਦੇਖੀ ਅਤੇ ਉਹਨਾਂ ਦੀ ਹੈਲਪ ਕੀਤੀ, ਜਿਹੜੇ ਡਾਕੂਮੈਂਟ ਉਹਨਾਂ ਨੂੰ ਚਾਹੀਦੇ ਸੀ ਉਹਨਾਂ ਨੂੰ ਉਹ ਕਢਵਾ ਕੇ ਦੇਤੇ। ਅਤੇ ਦੋਸਤੋ, ਮੈਂ ਤਾਂ ਸਿਰਫ ਇੱਥੇ ਇਹ ਦੱਸਣ ਦੀ ਕੋਸ਼ਿਸ਼ ਕਰ ਰਿਹਾ ਕਿ ਕਈ ਕਲਾਈਂਟ ਇੰਨੇ ਹਿੰਮਤੀ ਹੁੰਦੇ ਨੇ, ਮਿਹਨਤੀ ਹੁੰਦੇ ਨੇ, ਚੁਕੰਨੇ ਹੁੰਦੇ ਨੇ, update ਰਹਿੰਦੇ ਨੇ, ਜਾਗਦੇ ਰਹਿੰਦੇ ਨੇ, ਸੁਚੇਤ ਰਹਿੰਦੇ ਨੇ ਕਿ ਉਹ ਆਪਣੇ ਇੱਕ ਕਮਜ਼ੋਰ ਕੇਸ ਨੂੰ ਵੀ ਮਿਹਨਤ ਕਰਕੇ, ਹਿੰਮਤ ਦੇ ਨਾਲ, ਵਕੀਲ ਦੀ ਹੈਲਪ ਕਰਕੇ, ਕੋਰਟ ਨੂੰ ਅਸਿਸਟ ਕਰਕੇ ਆਪਣਾ ਕੇਸ ਜਿੱਤ ਲੈਂਦੇ ਨੇ। ਪਰ ਜਿਹੜੇ ਕਲਾਈਂਟ ਸੁੱਤੇ ਪਏ ਰਹਿੰਦੇ ਨੇ, ਉਹ ਕਈ ਵਾਰੀ ਆਪਣੇ ਮਜ਼ਬੂਤ ਕੇਸ ਨੂੰ ਵੀ ਹਾਰ ਜਾਂਦੇ ਨੇ। ਮੇਰੇ ਕਹਿਣ ਤੋਂ ਭਾਵ ਸਿਰਫ ਇਹੀ ਹੈ ਕਿ ਜੇ ਕਿਸੇ ਵੀ ਕੋਰਟ ਦੇ ਵਿੱਚ ਤੁਹਾਡਾ ਕੋਈ ਕੇਸ ਚੱਲ ਰਿਹਾ ਹੈ ਤਾਂ ਤੁਹਾਨੂੰ ਜਾਗਦੇ ਰਹਿਣਾ ਚਾਹੀਦਾ ਹੈ। ਕੋਰਟ ਕੇਸ ਫਾਈਲ ਕਰਨ ਤੋਂ ਬਾਅਦ ਸੌਣਾ ਨਹੀਂ ਚਾਹੀਦਾ। ਠੀਕ ਹੈ ਜੀ। ਅਤੇ ਵੀਡੀਓ ਨੂੰ ਜ਼ਿਆਦਾ ਲੰਮਾ ਨਹੀਂ ਕਰਦੇ, ਇਹੀ ਬੇਨਤੀ ਸੀ। ਸਾਰੇ ਯਾਰਾਂ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ।